ਰਾਤੀ ਭਾਜੀ 12:38 ਤੇ ਸਾਡੇ ਘਰੇ ਫਾਇਰਿੰਗ ਹੋਈ ਆ ਸਾਡੇ ਘਰੇ ਇਦਾਂ ਦਾ ਫਾਇਰਿੰਗ ਹੋਈ ਆ ਦੋ ਬੰਦੇ ਆਏ ਆ ਮੂੰਹ ਟੱਕ ਕੇ ਇੱਕ ਦੋ ਘੰਟੇ ਦੇ ਵਿੱਚ ਅਗਲੇ ਫਾਇਰਿੰਗ ਕਰਕੇ ਭੱਜ ਗਏ ਸਾਡੇ ਗੇਟ ਤੇ ਦੋ ਫਾਇਰਿੰਗ ਹੋਈ ਸੀ ਨਾਲ ਦੇ ਗੇਟ ਦੇ ਮੋੜੇ ਦੋ ਗੋਲੀਆਂ ਹੋਈ ਸੀ ਪਹਿਲਾਂ ਮੈਨੂੰ ਗ੍ਰਨੇਡ ਸੁੱਟਣ ਦੀ ਧਮਕੀ ਦਿੱਤੀ ਸੀ ਜਿਹੜਾ ਸ਼ਾਇਦ ਪੱਦੀ ਆ ਉਹਨੇ ਆਪਾਂ ਨੂੰ ਗ੍ਰਨੇਡ ਦੀ ਧਮਕੀ ਦਿੱਤੀ ਰਾਤੀ ਐਡੀ ਵੱਡੀ ਵਾਰਦਾਤ ਹੋ ਗਈ ਆ ਬਹੁਤ ਸਾਰੀਆਂ ਧਮਕੀਆਂ ਵੀ ਆਉਂਦੀਆਂ ਸਾਡੇ ਦੇ ਸ਼ੇਰ ਤੋਂ ਸੱਤ ਅਟੈਕ ਹੋ ਚੁੱਕੇ ਆ ਸਾਡੇ ਹੁਣ ਫਾਇਰਿੰਗ ਹੋਈ ਆ 12:00 12:00 ਵਜੇ ਕਿੱਥੇ 12 ਸਾਨੂੰ ਗਰਨੇਡ ਦੀ ਧਮਕੀ ਮਿਲੀ ਆ ਪਹਿਲਾਂ ਇਹਨਾਂ ਨੂੰ ਸੈਟਰੀ ਬੋਲ ਆਈ ਸੀ ਆਪਾਂ ਦੇ ਘਰ ਪਤਾ ਨਹੀਂ ਸੱਤ ਦੇ ਬੰਦੇ ਨੇ ਦੋ ਰਾਉਂਡ ਫਾਇਰ ਕਰ ਦਿੱਤੇ ਆ ਰਾਤੀ ਭਾਜੀ 12:38 ਮਿੰਟ ਤੇ ਸਾਡੇ ਘਰੇ ਫਾਇਰਿੰਗ ਹੋਈ ਆ ਆਪਾਂ ਉਹਦੇ ਸੰਬੰਧੀ ਆਪਾਂ 112 ਤੇ ਵੀ ਮੇਰੇ ਘਰ ਦੇ ਨੇ ਕੰਪਲੇਂਟ ਕੀਤੀ ਮੈਂ ਥਾਣੇ ਵੀ ਕੰਪਲੇਂਟ ਕੀਤੀ ਮੈਂ ਡੀਐਸਪੀ ਸਾਹਿਬ ਨੂੰ ਵੀ ਫੋਨ ਕੀਤਾ ਐਸਐਸਪੀ ਸਾਹਿਬ ਨੂੰ ਸਾਰੇ ਉੱਚ ਅਧਿਕਾਰੀਆਂ ਨੂੰ ਫੋਨ ਕੀਤਾ ਕਿ ਇੱਦਾਂ ਦਾ ਵਾਰਦਾਤ ਹੋਈ ਆ ਤੇ ਮੌਕੇ ਤੇ ਜਦੋਂ ਪੁਲਿਸ ਪਹੁੰਚੀ ਆ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਸਾਡੇ ਘਰੇ ਇੱਦਾਂ ਦਾ ਫਾਇਰਿੰਗ ਹੋਈ ਆ ਪਤਾ ਨਹੀਂ ਕਿਹੜੇ ਬੰਦੇ ਨੇ ਦੋ ਬੰਦੇ ਆਏ ਆ ਮੂੰਹ ਟੱਕ ਕੇ ਤੇ ਉਹ ਬੰਦੇ ਨੇ ਸਾਡੇ ਘਰ ਤੇ ਫਾਇਰਿੰਗ ਕੀਤੀ ਆ ਸਾਡੇ ਗੇਟ ਤੇ ਸਾਡਾ ਜਿਹੜਾ ਗਨਮੈਨ ਸੀਗਾ ਜਿਹੜਾ ਉਹ ਦੌੜ ਕੇ ਨਹੀਂ ਜਾ ਸਕਦਾ ਕਿਉਂਕਿ ਉਹ ਹੈਂਡੀਕੈਪਡ ਆ ਮੈਂ ਉਹਦੇ ਰਿਗਾਰਡਿੰਗ ਵੀ ਮੈਨੂੰ ਹਾਈ ਕੋਰਟ 'ਚ ਮੈਂ ਰੈਟ ਪਟੀਸ਼ਨ ਪਾਈ ਸੀ ਜਿਹਦੇ ਰਿਗਾਰਡਿੰਗ ਮੈਨੂੰ ਦੋ ਗਨਮੈਨ ਮਿਲੇ ਸੀ ਇੱਕ ਸਵੇਰ ਦਾ ਇੱਕ ਸ਼ਾਮ ਦਾ ਜਿਹੜਾ ਸਵੇਰ ਵਾਲਾ ਸੀ ਉਹ ਚਲ ਜਾਂਦਾ ਆ ਤੇ ਜਿਹੜਾ ਸ਼ਾਮ ਵਾਲਾ ਸੀ ਉਹ ਹੈਂਡੀਕੈਪ ਦਾ ਪਹਿਲਾਂ ਵੀ ਬਹੁਤ ਵਾਰੀ ਰਿਕੁਐਸਟ ਕੀਤੀ ਸੀ ਕਿ ਕੱਲੂ ਜੇ ਕੋਈ ਵਾਰਦਾਤ ਹੁੰਦੀ ਆ ਮੈਂ ਐਸਪੀ ਮੈਡਮ ਦੇ ਵੀ ਬਹੁਤ ਵਾਰੀ ਪੇਸ਼ ਆ ਕਿਉਂਕਿ ਜਦੋਂ ਐਸਐਸਪੀ ਸਾਹਿਬ ਦੇ ਪੇਸ਼ ਹੁੰਨੇ ਤੇ ਉਹ ਐਸਪੀ ਮੈਡਮ ਕੋ ਭੇਜ ਦਿਆ ਤੇ ਮੈਂ ਉਹਨਾਂ ਅਗੇ ਰਿਕੁਐਸਟ ਕੀਤੀ ਕਿ ਜਦੋਂ ਆਪਾਂ ਕਿਤੇ ਜਾਣਾ ਆਣਾ ਹੁੰਦਾ ਤੇ ਉਹ ਬੰਦਾ ਜਾ ਨਹੀਂ ਸਕਦਾ ਕਿਉਂਕਿ ਉਹ ਹੈਂਡੀਕੈਪ ਦਾ ਪਰ ਉਹ ਪਿੱਛੇ ਭੱਜ ਕੇ ਵੀ ਨਹੀਂ ਜਾ ਸਕਦੇ ਕਿਉਂਕਿ ਇੱਕ ਦੋ ਸਕਿੰਟਾਂ ਦੇ ਵਿੱਚ ਅਗਲੇ ਫਾਇਰਿੰਗ ਕਰਕੇ ਭੱਜ ਗਏ ਤੇ ਜਦੋਂ ਮੈਨੂੰ ਤਾਂ ਇਦਾਂ ਲੱਗਾ ਪਤਾ ਨਹੀਂ ਪਟਾਕੇ ਚੱਲ ਪਏ ਬਾਹਰ ਸਭ ਪਟਾਕੇ ਦੇਖਣ ਚ ਲੱਗੇ ਮੁੰਡੇ ਨੇ ਦੱਸਿਆ ਤੇ ਅਸੀਂ ਜਦੋਂ ਬਾਹਰ ਆਏ ਤੇ ਦੇਖਿਆ ਤੇ ਸਾਡੇ ਗੇਟ ਤੇ ਦੋ ਫਾਇਰਿੰਗ ਹੋਈ ਸੀ ਤੇ ਨਾਲ ਦੇ ਗੇਟ ਦੇ ਮੋਰੇ ਦੋ ਖੋਲ ਪਏ ਸੀ ਤੇ ਜਿਹੜੇ ਬੰਦੇ ਆ ਤੇ ਆਪਾਂ ਨੂੰ ਸ਼ੱਕ ਸੀਗਾ ਉਹ ਬੰਦੇ ਦਾ ਆਪਾਂ ਨਾਮ ਜਿੰਨੇ ਵੀ ਆਪਣੇ ਉੱਚ ਅਧਿਕਾਰੀਆਂ ਤੋਂ ਲੈ ਕੇ ਐਸ ਐਚਓ ਸਾਹਿਬ ਤੋਂ ਲੈ ਕੇ ਡਿਪਟੀ ਸਾਹਿਬ ਨੂੰ ਸਾਰਿਆਂ ਨੂੰ ਲਿਖਾਤਾ ਆ ਕੱਲੇ ਕੱਲੇ ਬੰਦੇ ਦੇ ਨਾਮ ਜਿਹਦੇ ਜੇ ਤੇ ਆਪਾਂ ਨੂੰ ਸ਼ੱਕ ਆ। ਪਹਿਲੇ ਕੋਈ ਧਮਕੀ ਵਾਰਾ ਮਿਲੀ ਸੀ। ਪਹਿਲਾਂ ਮੈਨੂੰ ਗ੍ਰਨੇਡ ਸੁੱਟਣ ਦੀ ਧਮਕੀ ਦਿੱਤੀ ਸੀਗੀ ਇੱਕ ਪਾਕਿਸਤਾਨੀ ਟੈਰਰਿਸਟ ਆ ਜਿਹੜਾ ਸ਼ਿਆਦ ਪੱਟੀ ਆ। ਉਹਨੇ ਆਪਾਂ ਨੂੰ ਗ੍ਰਨੇਡ ਦੀ ਧਮਕੀ ਦਿੱਤੀ। ਉਹਦੇ ਰਿਗਾਰਡਿੰਗ ਵੀ ਆਪਾਂ ਜਿਹੜੀ ਆਹ ਰੈਟ ਪਟੀਸ਼ਨ ਫਾਈਲ ਕੀਤੀ ਸੀਗੀ ਤੇ ਉਹਦੇ ਵਿੱਚ ਵੀ ਆਪਾਂ ਰਿਕਵੈਸਟ ਕੀਤੀ ਸੀਗੀ ਸਾਰੇ ਪੁਲਿਸ ਅਫਸਰਾਂ ਨੂੰ ਕਿ ਆਪਾਂ ਨੂੰ ਪ੍ਰੋਪਰ ਸਿਕਿਉਰਿਟੀ ਦਿੱਤੇ। ਪਹਿਲਾਂ ਗਾਰਡ ਲੱਗੀ ਚਾਰ ਬੰਦੇ ਲੱਗੇ ਸੀ ਗੱਡੀ ਲੱਗੀ ਸੀ। ਤੇ ਇਹਨਾਂ ਨੇ ਗੱਡੀ ਵਾਪਸ ਲੈ ਕੇ ਤੇ ਗਾਰ ਦੋ ਵਾਪਸ ਲੈ ਕੇ ਆਪਾਂ ਨੂੰ ਦੋ ਗਨਮੈਨ ਦਿੱਤੇ ਸੀ ਇੱਕ ਗਨਮੈਨ ਫਿੱਟ ਸੀ ਜਿਹਦੇ ਵਿੱਚੋਂ ਦੂਜਾ ਜਿਹੜਾ ਗਨਮੈਨ ਸੀ ਉਹ ਹੈਂਡੀਕੈਪਡ ਆ ਤੇ ਉਹ ਆਪਾਂ ਕਾਫੀ ਮੰਨ ਲਓ ਕਿ ਨੇਰ ਅਬਾਊਟ 10 ਤੋਂ 15 ਵਾਰੀ ਪੁਲਿਸ ਅੱਗੇ ਰਿਕੁਐਸਟ ਕੀਤੀ ਆ ਮੈਂ ਡੀਆਈਜੀ ਨਵੀਨ ਸਿੰਘ ਲਾ ਜੀ ਨੂੰ ਵੀ ਰਿਕੁਐਸਟ ਕੀਤੀ ਡੀਜੀਪੀ ਸਾਹਿਬ ਨੂੰ ਲੈਟਰ ਪਾਈ ਆ ਗ੍ਰਹਿ ਮੰਤਰਾਲੇ ਲੈਟਰ ਪਾਈ ਹਰ ਇੱਕ ਥਾਂ ਤੇ ਲੈਟਰ ਪਾਈ ਆ ਪਰ ਨਹੀਂ ਕੋਈ ਹੱਲ ਹੋਇਆ ਕੱਲ ਰਾਤੀ ਐਡੀ ਵੱਡੀ ਵਾਰਦਾਤ ਹੋ ਗਈ ਆ ਤੇ ਹਜੇ ਤੱਕ ਤਾਂ ਬੰਦੇ ਟਰੇਸ ਹੋਈ ਨਹੀਂ ਤੇ ਆਹੀ ਮੰਗਿਆ ਪੁਲਿਸ ਕੋਲੋਂ ਕਿ ਬੰਦੇ ਟਰੇਸ ਕੀਤੇ ਜਾਣ ਬਣਦੀ ਐਫਆਈਆਰ ਕੀਤੀ ਜਾਵੇ ਜਿਹੜੇ ਬੰਦੇ ਦਾ ਸੀ ਨਾਮ ਦਿੱਤਾ ਆ ਤੁਮ ਕੀ ਤੁਮ ਕੀ ਹੋਰੇ ਪਹਿਲੇ ਫੋਨ ਆਏ ਕਿ ਤੁਹਾਨੂੰ ਕੋਈ ਯਾ ਕੋਈ ਫਰੋਕੀ ਨਹੀਂ ਇਦਾਂ ਦੀ ਉਸ ਸ਼ਦਾਰਾ ਬਚਾਓ ਭਾਈ ਜਿੱਦਾਂ ਮੈਂ ਸੋਸ਼ਲ ਮੀਡੀਆ ਇਨਫਲੂਐਂਸਰ ਆ ਮੈਨੂੰ ਬਹੁਤ ਸਾਰੇ ਲੋਕਾਂ ਦੇ ਫੋਨ ਫੋਨ ਆਉਂਦੇ ਆ ਤੇ ਬਹੁਤ ਸਾਰੀਆਂ ਧਮਕੀਆਂ ਵੀ ਆਉਂਦੀਆਂ ਤੇ ਬਹੁਤ ਸਾਰੇ ਬੰਦੇ ਜਿਹੜੇ ਨਾਨ ਟਰੇਸੇਬਲ ਹਜੇ ਤੱਕ ਟਰੇਸ ਨਹੀਂ ਹੋਏ ਜਿਨ੍ਹਾਂ ਦੀ ਮੈਂ ਸੀਸੀਟੀਵੀ ਵੀ ਆਪਣੇ ਥਾਣੇ ਦਿੱਤੀ ਆ ਤੇ ਆਪਾਂ ਨੂੰ ਕਿਉਂਕਿ ਦੂਜੀ ਵਾਰ ਫਾਈਲ ਮਿਲਦਾ ਤੇ ਪਹਿਲਾਂ ਵੀ ਇੱਕ ਵਾਰ ਸਾਰੀ ਪੰਕੀ ਮੀਡੀਆ ਦੇ ਇੱਕ ਵਾਰ ਹੋਣ ਭਾਈ ਪਈ ਪਹਿਲਾ ਮੇਰੇ ਤੇ ਸ਼ੀਅ ਅਟੈਕ ਸਾਡੇ ਮੇਰੇ ਫੈਮਿਲੀ ਨੂੰ ਇਨਕਲੂਡ ਕਰਕੇ ਸਾਡੇ ਦੇ ਸ਼ੀਅ ਤੋਂ ਸੱਤ ਅਟੈਕ ਹੋ ਚੁੱਕੇ ਆ ਆ ਸਾਡੇ ਹੁਣ ਫਾਇਰਿੰਗ ਹੋਈ ਆ ਤੇ ਸਾਨੂੰ ਗਰਨੇਡ ਦੀ ਧਮਕੀ ਮਿਲੀ ਆ ਤੇ ਕਾਰਨ ਇਹੀ ਆ ਭਾਜੀ ਇੱਕ ਤਾਂ ਕਾਰਨ ਆਪਾਂ ਜਿਹੜਾ ਸੋਸ਼ਲ ਵਰਕ ਕਰਦੇ ਆ ਤੁਸੀਂ ਦੇਖ ਸਕਦੇ ਆ ਸैम ਹਸ਼ਾਰਪੁਰ ਸਰਚ ਕਰਕੇ ਗੂਗਲ ਤੇ ਵੀ ਤੇ ਆਪਾਂ ਸੋਰੀ ਵਾਦ ਤੋਂ ਵਾਦ ਮਦਦ ਕਰੀਦੀ ਗਰੀਬਾਂ ਦੀ ਹੁਣ ਵੀ ਮੈਂ ਦੋ ਚਾਰ ਕੁੜੀਆਂ ਦੇ ਇਲਾਜ ਕਰਾਏ ਆ ਵਿਆਹ ਕਰੀਦਾ ਹੋਰ ਵੀ ਸਾਰਾ ਕਰੀਦਾ ਲੋਕੀ ਜੈਲਸੀ ਫੈਕਟਰ ਦੇ ਵਿੱਚ व्हीਲਚੇਅਰਾਂ ਦਿੱਤੀਆਂ ਹੁੰਦੀ ਦੇਖਿਓ ਮੈਂ ਪਾਜੀ ਆਹੀ ਮੰਗ ਕਰਦਾ ਕਿ ਸਾਡੇ ਮੇਰੀ ਤੇ ਮੇਰੇ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ ਤੇ ਸਾਨੂੰ ਫਿੱਟ ਮੈਡੀਕਲੀ ਫਿੱਟ ਤੇ ਪ੍ਰੋਪਰ ਗਨਮੈਨ ਦਿੱਤੇ ਜਾਣ ਘਰ ਦੀ ਸਿਕਿਉਰਿਟੀ ਕੀਤੀ ਜਾਵੇ ਤੇ ਜੋ ਬਣਦੀ ਐਫ ਆਈ ਆਰ ਆ ਉਹ ਕੀਤੀ ਜਾਵੇ ਕਿਉਂਕਿ ਆਪਾਂ ਹਾਈ ਕੋਰਟ ਰੇਟ ਲਈ ਆ ਉਸ ਤੋਂ ਬਾਅਦ ਵੀ ਆਪਾਂ ਮਿੰਤਾ ਕਰਲੇ ਕੱਢ ਰਹੇ ਆ ਪੁਲਿਸ ਦੇ ਗਨਮੈਨ ਤੁਹਾਨੂੰ ਡਿਪੈਕਟਰ ਨੂੰ ਮਿਲੇ ਹੋਏ ਨੇ ਇੱਕ ਸਿਕਿਉਰਿਟੀ ਗਾਰਡ ਆ ਕੁਝ ਹੀ ਦੂਰੀ ਤੇ ਖਾਣਾ ਹੈ ਕਿੱਦਾਂ ਦੇ ਦੋ ਇਦਾਂ ਦੀ ਵਾਰਦਾਤ ਯਾਨੀ ਕਿ ਬਹੁਤ ਵੱਡੀ ਵਾਰਦਾਤ ਆ ਭਾਈ ਆਪਾਂ ਥਾਣੇ ਐਸਐਚਓ ਸਾਹਿਬ ਨੂੰ ਫੋਨ ਕਰਦੀਦਾ ਤੇ ਉਹ ਸਾਡੇ ਮੌਕੇ ਤੇ ਉਹ ਸਾਡੀ ਹਰ ਤਰ੍ਹਾਂ ਦੀ ਹੈਲਪ ਕਰਦੇ ਉਹਦੇ 'ਚ ਕੋਈ ਝੂਠ ਨਹੀਂ ਠੀਕ ਆ ਪਰ ਜਿਹੜੀ ਚੀਜ਼ ਹੈ ਹੁਣ ਮੰਨ ਲਓ ਮੌਕੇ ਤੇ ਆਪਾਂ ਨੂੰ ਜਿਹੜੀ ਚੀਜ਼ ਦੀ ਲੋੜ ਹੈ ਜੇ ਸਾਡੇ ਕੋਲੇ ਉਹ ਹੀ ਨਹੀਂ ਹੋਈ ਫਿਰ ਆਪਾਂ ਆਪਣੀ ਜਾਨ ਦਾ ਬਚਾਅ ਕਿੱਦਾਂ ਕਰਾਂਗੇ ਭਾਈ ਕੱਲੂ ਜੇਕਰ ਕੋਈ ਵੀ ਨੁਕਸਾਨ ਹੁੰਦਾ ਮੇਰਾ ਜਾਂ ਮੇਰੇ ਪਰਿਵਾਰ ਦਾ ਕਿਉਂਕਿ ਮੈਂ ਪ੍ਰਸ਼ਾਸਨ ਅੱਗੇ ਬਹੁ ਵਾਰੀ ਹੱਥ ਜੋੜ ਕੇ ਦੇਖ ਲੇ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੈ ਕਿਉਂਕਿ ਮੈਂ ਬਹੁਤ ਰਿਕਵੈਸਟ ਕਰ ਲਈ ਹਰ ਇੱਕ ਚੀਜ਼ ਹਰ ਇੱਕ ਬੰਦੇ ਦੇ ਹਾਈ ਕੋਰਟ ਦੇ ਹਾਈ ਕੋਰਟ ਦੇ ਆਰਡਰ ਤੱਕ ਲਿਆ ਆ ਉਹਨਾਂ ਦੀ ਉਹਨਾਂ ਨੇ ਪਾਲਣਾ ਨਹੀਂ ਕੀਤੀ ਉਹਨਾਂ ਆਰਡਰਾਂ ਦੀ ਤੇ ਐਸਪੀ ਮੈਡਮ ਦੇ ਘੱਟ ਨਹੀਂ ਘੱਟ 10 ਤੋਂ 15 ਵਾਰੀ ਜਾਈਆਂ ਐ ਐਸਐਸਪੀ ਸਰ ਦੇ ਜਾਈਆਂ ਐ ਐਸਐਸਪੀ ਸਰ ਐਸਪੀ ਮੈਡਮ ਕੋ ਭੇਜ ਦਿੰਦੇ ਆ ਕੱਲ ਨੂੰ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਕੋਈ ਵੀ ਗੱਲਬਾਤ ਹੁੰਦੀ ਆ ਜੋ ਵੀ ਆ ਉਹਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਤੇ ਆਪਾਂ ਆਹੀ ਆ ਬਾਕੀ ਤੁਸੀਂ ਵੱਲ ਚੜ ਕੇ ਆਹੀ ਆ ਕਿ ਹੈਲਪ ਕਰਦੇ ਹੋ ਸਾਡੀ ਤੇ ਸਾਡੇ ਪਰਿਵਾਰ ਦੀ ਜਿੰਨੀ ਸੁਰੱਖਿਆ ਹੋ ਸਕਦੀ ਹੈ ਕੀਤੀ ਜਾਵੇ ਇੱਕ ਰਾਤ ਸਾਨੂੰ ਇਤਲਾਹ ਮਿਲੀ ਸੀਗੀ ਵੀ ਮਰਡਰ ਟਾਉਨ ਦੇ ਏਰੀਆ ਦੇ ਵਿੱਚ 71L ਦੇ ਵਿੱਚ ਸੇਮ ਇਹ ਉਰਫ ਸਿਮਰਨ ਪਿਤਾ ਦਾ ਨਾਮ ਹੈਗਾ ਹਰਪਾਲ ਸਿੰਘ ਜੀ ਇਹਨਾਂ ਦੇ ਬਾਹਰ ਹਾਊਸ ਤੇ ਪਹਿਲਾਂ ਇਹਨਾਂ ਨੂੰ ਸੈਟ ਦੀ ਕਾਲ ਆਈ ਸੀਗੀ ਤੇ ਉਸ ਦੇ ਦੌਰਾਨ ਇਹਨਾਂ ਨੂੰ ਰਾਤ ਅਣਪਛਾਤੇ ਬੰਦੇ ਨੇ ਦੋ ਰਾਉਂਡ ਫਾਇਰ ਕੀਤਾ ਅਸੀਂ ਖੋਲ ਜਿਹੜੇ ਉਹ ਕਬਜ਼ਾ ਪੁਲਿਸ ਵਿੱਚ ਲੈ ਲਿਆ ਮਕਦਮਾ ਦਰਜ ਕਰ ਦਿੱਤਾ ਹੈ ਜੀ 195/22 ਬਾਕੀ ਜਿਹੜੀ ਤਫਤੀਸ਼ ਕੈਮਰਿਆਂ ਦੇ ਨਾਲ ਅਸੀਂ ਹੋਰ ਜਿਹੜੇ ਖੰਗਾਲ ਰਹੀਆਂ ਤਸਵੀਰਾਂ ਜੋ ਤੱਤ ਸਾਹਮਣੇ ਆਊਗੇ ਉਹ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਇਹਨਾਂ ਨੂੰ ਪਹਿਲਾਂ ਵੀ ਧਮਕੀਆਂ ਮਿਲੀਆਂ ਉਹਦੇ ਤੇ ਵੀ ਕਰ ਰਹੇ ਹੋ ਦੋਰ ਪਿਛਲੀਆਂ ਹਾਂਜੀ ਇਹਨਾਂ ਨੂੰ ਸਿਕਿਉਰਿਟੀ ਪਹਿਲਾਂ ਮਿਲੀ ਹੈ ਜੀ ਬਾਕੀ ਸੀਨੀਅਰ ਅਫਸਰਾਂ ਦੇ ਨੋਟਿਸ ਦੇ ਵਿੱਚ ਹੈਗਾ ਜੀ